ਸਤਨਾਮ ਸ੍ਰੀ ਵਾਹਿ ਗੁਰੂ ਸਾਹਿਬ ਜੀ ਸਤਨਾਸਰੀ ਮਹਲਾ ਪਹਿਲਾ ਦੁ ਮਿਲ ਮਿਲ ਆ ਪਰਵਾਨ ਨਾ ਤੁਸ ਮਰਣ ਨਾ ਆਵਣ ਜਾਣ ਠਾਕੁਰ ਮਹਾਂ ਦਾਸ ਦਾਸ ਮਹਸੋ ਜੋ ਦੇਖਾ ਤਹ ਆਵਰਨਾ ਕੋ ਸਹਜ ਮਿਲਿਆ ਮਿਲਿਆ ਪਰਮਾਨੰਤ ਸਮਰਨ ਨਾਵਣ ਜਾਣ ਹਾ ਗੁਰਮਹੰਦਾਸ ਦਾਸ ਮਹਸੋਏ ਗਾ ਦੇਖਾ ਕਹ ਵਰਨਾ ਕੋ ਗੁਰਮੁਖ ਭਗਤ ਸਹਜ ਤਰਪਾਈਆ ਬੇਨੰ ਗੌਰ ਭੇਟੀ ਮਰ ਆਈਆ ਜਾਈਆ ਰਹਾ ਤੋ ਗੁਰ ਕਰ ਜੀ ਸੱਚ ਦਰੜਾਵਾ ਅਕਾਥ ਕਥਵਾ ਸ਼ਬਦ ਮਿਲਾਵਾ ਭਾਰਤ ਕੇ ਲੋਗਾ ਅਬਰ ਨਹੀਂ ਕਾਰਾ ਸੱਚਾ ਠਾਕੁਰ ਸਾਤੂ ਬਿਆਰਾ ਪਾਨਮਹ ਮਨਵਾ ਮਾਨਮਹ ਸੱਚਾ ਸੋ ਸੱਚਾ ਮਿਲ ਸਾਚ ਰਾਚ ਸੇਵਕ ਪ੍ਰਭ ਕਾ ਲਾਗਾ ਪਾਈ ਸਾਤ ਗੁਰ ਪੂਰਾ ਮਿਲ ਮਿਲਾਈ ਆਪ ਦਿਖਾਵਾ ਆਪੇ ਦਿਖਾਏ। ਆਠਨਾ ਪਤੀ ਜਨਾਮ ਬਹ ਪੇਖਾ। ੜ ਭੰਡੇ ਜਨ ਅੰਮ੍ਰਿਤ ਪਾਇਆ। ਪ੍ਰੇਮ ਭਗਤ ਪ੍ਰਭ ਮਨ ਪਤੀ ਆਇਆ। ੜੜ ਪੜ ਭੁੱਲੇ ਛੋਟਾ ਖਾਏ ਬਹੁਤ ਸਿਆਣਪ ਆਵਹ ਜਾਹੇ ਨਾਮ ਜਪਾ ਭਉ ਭੋਜਨ ਖਾਏ ਗੋਰਾ ਮੱਖੋ ਸੇਵ ਕਰਹੀ ਸਮਾਈ ਪੂਜ ਸਲਾ ਤੀਰਥ ਬਨਵਾਸਾ ਪਰਮਤ ਦੋਲਤ ਭਾਈ ਉਦਾਸਾ ਮਾਨ ਮਾਇਲਾ ਸੁਖਾ ਕਿਉ ਹੋਇ ਸਾਤ ਮਿਲਾ ਪਾਵ ਪਤ ਸੋਈ ਆਚਾਰੀ ਤਾਰ ਸਰੀਰਾ ਆਦਿ ਜੁਗਾਦ ਸਹਜ ਮਾਨੰਤੀਰਾ ਪੰਕਜ ਮਹਾਕੋਟ ਉਦਾਰੇ ਤਾਰਿ ਕਿਰਪਾ ਗੁਰ ਮੀਲੋ ਪਿਆਰੇ ਕਿਸ ਆਗਾ ਪ੍ਰਭ ਤੁਦ ਸਾਲਾਹੀ ਤਦ ਬਨ ਦੂਜਾ ਮਾ ਉਨਹੀਂ ਜਿਉ ਭਾਉ ਤਦ ਭਾਵ ਤਿਉ ਰਾਖ ਰਜਾਈ ਨਾਨਕ ਸਹਜੁ ਭਾਈ ਗੁਣ ਗਾ ਤੋਦੋ ਭਾਵਾਂ ਤੇਰਾ ਖਰ ਰਜਾਈ ਨਾਨਕ ਸਾਜ ਭਾਈ ਗਉਣਗਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਬਨਾਸਰੀ ਮਹੱਲਾ ਪਹਿਲਾ ਸਹਜ ਮਿਲਾ ਮਿਲਾ ਪਰਵਾਨ ਨਾ ਕਿਸ ਮਰਣ ਨਾ ਆਵਣ ਜਾਣ ਠਾਕੁਰ ਮਹੰਦਾਸ ਦਾਸ ਮਹਸੂਈ ਜਹ ਦੇਖ ਤਹ ਆਵਰਣਾ ਕੋ